ਇਹ ਯਾਦ ਹੋਊ ਵੀਰੋ, 1984 ਚ ਵੀ 7 ਦਿਨ ਇੱਥੇ ਘੇਰਿਆ ਸੀ ਗਵਰਨਰ, 1992 ਚ ਵੀ 15 ਦਿਨ ਘੇਰਿਆ ਸੀ। ਇਹ ਕੋਈ ਨਵੀਂ ਗੱਲ ਨਹੀਂ, ਪਰ ਥੋੜਾ ਸਾਲ ਪਹਿਲਾਂ ਇਹ ਸਰਕਾਰਾਂ ਨੇ ਕਿਵੇਂ ਚੰਡੀਗੜ੍ਹ ਸਾਤੋਂ ਪਰਾਇਆ ਕਰ ਦਿੱਤਾ ਸੀ। ਅੱਜ ਤੁਹਾਡੀ ਤਾਕਤ ਨੇ ਅੱਜ ਫਿਰ ਚੰਡੀਗੜ੍ਹ ਦੀਆਂ ਬਰੂਹਾਂ ਤੇ ਲਿਆ ਕੇ ਤੁਹਾਨੂੰ ਬਿਠਾਤਾ। ਅਸੀਂ ਬਜਿੱਦ ਸੀ ਬਈ ਜੇ ਰੈਲੀ ਕਰਾਂਗੇ, ਮਹਾਪੰਚਾਇਤ ਕਰਾਂਗੇ ਤਾਂ ਇੱਥੇ ਕਰਾਂਗੇ, 34 ਚ ਕਰਾਂਗੇ, ਪਰ ਅੱਜ ਅਸੀਂ ਕਰਕੇ ਦਿਖਾ ਦਿੱਤੀ ਆ। ਸ਼ਾਂਤਮਈ ਢੰਗ ਨਾਲ ਤੁਸੀਂ ਆਏ ਹੋ, ਧੰਨਵਾਦੀ ਆ। ਅਸੀਂ ਲੜਾਈ ਲੜ ਰਹੇ ਹਾਂ, ਪਾਣੀਆਂ ਦੀ ਲੜਾਈ ਲੜ ਰਹੇ ਹਾਂ, ਆਮ ਲੜਾਈ ਲੜ ਰਹੇ ਹਾਂ, ਭਾਵਾਂ ਦੀ ਲੜਾਈ ਲੜ ਰਹੇ ਹਾਂ ਸਰਕਾਰਾਂ ਦੇ ਨਾਲ। ਸੈਂਟਰ ਨਾਲ ਲੜ ਕੇ ਆਏ ਹਾਂ, ਪੰਜਾਬ ਨਾਲ ਲੜਨ ਜਾ ਰਹੇ ਹਾਂ। ਅੱਜ ਪਾਣੀ ਦੀਆਂ ਗੱਲਾਂ ਹੁੰਦੀਆਂ ਨੇ, ਪਾਣੀ ਸਾਡੇ 10-10 20-20 ਫੁੱਟ ਤੋਂ 300 ਫੁੱਟ ਤੱਕ ਡੂੰਘੇ ਚਲੇ ਗਏ ਨੇ। ਇਹਨਾਂ ਦਾ ਇਕੱਲਾ ਕਿਸਾਨ ਜ਼ਿੰਮੇਵਾਰ ਨਹੀਂ। ਇਸ ਇੰਡਸਟਰੀ, ਇਹ ਜਿਹੜੀਆਂ ਕੋਕ ਦੀਆਂ ਫੈਕਟਰੀਆਂ ਤੇ ਬੀਅਰ ਦੀਆਂ ਫੈਕਟਰੀਆਂ ਦੋ ਹੀ ਬੰਦ ਹੋ ਜਾਣ, ਓਨਾ ਪਾਣੀ ਕਿਸਾਨ ਨਹੀਂ ਵਰਤਦਾ ਜਿੰਨੀਆਂ ਦੋ ਫੈਕਟਰੀਆਂ ਇਹ ਵਰਤਦੀਆਂ ਨੇ। ਸਾਡਾ ਪਾਣੀ ਪੋਲਿਊਟ ਇਹਨਾਂ ਫੈਕਟਰੀਆਂ ਨੇ ਕੀਤਾ। ਇਹ ਬੁੱਢੇ ਨਾਲੇ ਦੇ ਵਿੱਚ, ਉਦੋਂ ਅਗਾਂਹ ਸਤਲੁਜ ਦੇ ਵਿੱਚ ਪਾਣੀ ਪਾ ਕੇ ਸਾਨੂੰ ਕੈਂਸਰ ਦੀ ਬਿਮਾਰੀ ਦਿੱਤੀ ਗਈ ਆ। ਅਸੀਂ ਇਹ ਜਿਹੜਾ ਅੱਜ ਰੱਖਿਆ ਸੀ ਅੱਜ ਮਹਾਪੰਚਾਇਤ, ਉਹ ਪੰਜਾਬ ਦੇ ਵਿੱਚ 2-3 ਤਰੀਕ ਨੂੰ ਇਜਲਾਸ ਚੱਲ ਰਿਹਾ, ਉਹਦੇ ਕਰਕੇ ਸਾਨੂੰ ਰੱਖਣਾ ਪਿਆ, ਕਿਉਂਕਿ ਪੰਜਾਬ ਦੇ ਨਾਲ ਸੈਂਟਰ ਦੀਆਂ ਮੰਗਾਂ ਨੇ। ਅਸੀਂ ਅੱਜ ਪੰਜਾਬ ਸਰਕਾਰ ਨੂੰ ਕਹਿਣ ਆਏ ਹਾਂ, ਸਾਡਾ ਜਿਹੜਾ ਰੈਜੂਲੇਸ਼ਨ ਪਾਸ ਕਰੇ, ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦਾ ਉਹਦੇ ਰਾਇਲਟੀ ਦੀ ਮੰਗ ਕਰਦੇ ਆ। ਪੰਜਾਬ ਸਰਕਾਰ ਅੱਜ ਤਨਖਾਹਾਂ ਦੇਣ ਨੂੰ ਤਰਸੀ ਪਈ ਆ, ਪਰ ਸਾਡੇ ਅਰਬਾਂ ਰੁਪਏ ਐਵੇਂ ਉਹਨਾਂ ਤੋਂ ਲਏ ਨਹੀਂ ਜਾਂਦੇ। ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਵੀ ਉਹ ਅੱਜ ਰੈਜੂਲੇਸ਼ਨ ਪਾਸ ਕਰੇ। ਦੂਜਾ ਰੈਜੂਲੇਸ਼ਨ, ਜਿਹੜਾ ਸਾਡਾ ਲਾਂਘਾ, ਜਿਹੜਾ ਸਾਡਾ ਵਪਾਰ ਦਾ ਲਾਂਘਾ ਲਾਹੌਰ ਨਾਲ, ਪਾਕਿਸਤਾਨ ਨਾਲ, ਉਹ ਖੋਲ੍ਹੇ, ਉਹਦਾ ਰੈਜੂਲੇਸ਼ਨ ਅੱਜ ਪੰਜਾਬ ਸਰਕਾਰ ਪਾ ਕੇ ਸੈਂਟਰ ਸਰਕਾਰ ਨੂੰ ਭੇਜੇ। ਸਾਨੂੰ ਪੰਜਾਬ ਨੂੰ ਦਿੱਲੀ ਨਾਲੋਂ ਲਾਹੌਰ ਨੇੜੇ ਪੈਂਦਾ। ਅੱਜ ਉੱਥੇ ਫਸਲਾਂ ਦੇ ਰੇਟ ਦੇਖ ਲਓ, ਡੇਢ ਗੁਣਾ ਰੇਟ ਨੇ। MSP ਦਾ ਮਸਲਾ ਕਾਫੀ ਹੱਲ ਹੋ ਜੂ ਜੇ ਸਾਡੇ ਲਾਂਘੇ ਖੋਲ੍ਹ ਦਿੱਤੇ ਜਾਣ। ਅਸੀਂ ਇਹ ਵਾਰਨਿੰਗ ਦੇ ਕੇ ਆਏ ਹਾਂ। ਦੂਜੀ ਵਾਰੀ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਅੱਗੇ ਇਹ ਮੜ੍ਹੀ ਜਾਂਦੇ ਸੀ ਵੀ ਇਹ ਤਾਂ ਸੈਂਟਰ ਨਾਲ ਲੜਾਈ ਆ, MSP ਦੀ ਸੈਂਟਰ ਨਾਲ ਲੜਾਈ ਆ। ਅੱਜ ਲਕੀਰ ਕੱਢ ਕੇ ਜਾਵਾਂਗੇ, ਕਿ ਪੰਜਾਬ ਨਾਲ ਵੀ ਲੜਾਈ ਆ। ਪਿਛਲੇ ਨਵੰਬਰ ਦੇ ਵਿੱਚ ਅਸੀਂ ਪੰਜਾਬ ਸਰਕਾਰ ਨਾਲ ਕੋਈ 12-15 ਮੰਗਾਂ ਲਿਖਤੀ ਸਮਝੌਤਾ ਕਰਕੇ ਗਏ ਸੀ, ਉਹਦੇ ਚੋਂ ਇੱਕ ਮੰਗ ਵੀ ਲਾਗੂ ਨਹੀਂ ਕੀਤੀ। ਉਹਦੇ ਵਿੱਚ ਸਾਡੇ 750 ਤੋਂ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਨੂੰ ਵੀ ਅਜੇ 100 ਤੋਂ ਵੱਧ ਰਹਿੰਦੇ ਆ ਨੌਕਰੀਆਂ ਦੇਣ ਤੋਂ। ਉਸ ਤੋਂ ਬਿਨਾਂ ਅਵਾਰਾ ਡੰਗਰਾਂ ਦੀ ਲੜਾਈ ਅਸੀਂ ਲੜਦੇ ਆ ਰਹੇ ਹਾਂ ਪਿਛਲੇ 15 ਸਾਲ ਤੋਂ। ਸਾਡੀ ਜਥੇਬੰਦੀ, ਭਾਵੇਂ ਅਕਾਲੀ ਸਰਕਾਰ ਹੋਵੇ, ਉਦੋਂ ਵੀ ਅਵਾਰਾ ਡੰਗਰ ਅਸੀਂ ਡੀਸੀਆਂ ਦੇ ਦਫ਼ਤਰਾਂ 'ਚ ਛੱਡੇ ਸੀ। ਫਿਰ ਕੈਪਟਨ ਦੀ ਸਰਕਾਰ ਵੇਲੇ ਚੰਡੀਗੜ੍ਹ 'ਚ ਅਵਾਰਾ ਡੰਗਰ ਛੱਡ ਕੇ ਗਏ ਸੀ, ਫਿਰ ਇਹਨਾਂ ਨੂੰ ਵੀ ਵਾਰਨਿੰਗ ਦਿੱਤੀ ਸੀ। ਤਾਂ ਭਗਵੰਤ ਮਾਨ ਸਰਕਾਰ ਨੇ, ਮਾਨ ਸਾਹਿਬ ਨੇ ਉਦੋਂ ਸਾਡੇ ਨਾਲ ਵਾਅਦਾ ਕੀਤਾ ਸੀ, 31 ਮਾਰਚ ਤੱਕ ਕਹਿੰਦੇ ਪਟਿਆਲੇ ਦੇ ਨੇੜੇ 1000 ਏਕੜ ਦੇ ਵਿੱਚ ਅਵਾਰਾ ਡੰਗਰ ਛੱਡ ਦਿਆਂਗੇ, ਕੋਈ ਅਵਾਰਾ ਡੰਗਰ ਨਹੀਂ ਲੱਗੂ। ਅੱਜ 6 ਮਹੀਨੇ ਹੋ ਗਏ ਨੇ, ਉਹ ਵੀ ਵਾਅਦਾ ਵਫਾ ਨਹੀਂ ਹੋਇਆ। ਅੱਜ ਜਿਹੜੇ ਪੰਪ ਲੱਗੇ ਆ ਨਹਿਰਾਂ ਤੇ, ਉਹ ਸਾਡੇ ਨਾਲ ਵਾਅਦਾ ਹੋਇਆ ਸੀ ਉਹਦੇ ਬਿੱਲ ਨਹੀਂ ਲਵਾਂਗੇ, ਉਹਦੇ ਬਿੱਲ ਲਏ ਜਾ ਰਹੇ ਨੇ। ਸਾਡੇ ਨਾਲ ਵਾਅਦਾ ਹੋਇਆ ਸੀ ਵਨ ਟਾਈਮ ਸੈਟਲਮੈਂਟ ਸਕੀਮ, ਉਹ ਲਾਗੂ ਕਰਾਂਗੇ, ਕੋਈ ਸਕੀਮ ਲਾਗੂ ਨਹੀਂ ਹੋਈ। ਚੌਥਾ ਵਾਅਦਾ ਸੀ ਪਿੰਡਾਂ ਦੇ ਵਿੱਚ ਜਾ ਕੇ ਤਹਿਸੀਲਦਾਰ ਜਾਇਆ ਕਰੂਗਾ, ਉਹ ਤੁਹਾਡੀਆਂ ਉੱਥੇ ਬੈਠ ਕੇ ਜਿਹੜੀਆਂ ਜ਼ਮੀਨਾਂ ਦੀਆਂ ਨੇ ਇੰਤਕਾਲ ਉੱਥੇ ਜਾ ਕੇ ਕਰਿਆ ਕਰੂ, ਪਰ ਉਹ ਵੀ ਵਾਅਦਾ ਨਹੀਂ ਹੋਇਆ।